ਬਸੰਤ ਮਹੱਲਾ ਤੀਜਾ ਅੰਤਰ ਪੂਜਾ ਮਨ ਤੇ ਹੋਏ ਏਕੋ ਵੇਖੈ ਔਰ ਨ ਕੋਏ ਦੂਜੈ ਲੋਕੀ ਬਹੁਤ ਦੁਖ ਪਾਇਆ ਸਤ ਗੁਰ ਮੈਨੋ ਸਤ ਗੁਰ ਤੇ ਲਾ ਦੋ ਵਿਸਨਾਮ ਸਤ ਗੁਰ ਮੈਨੋ ਏਕ ਦਿਖਾਇਆ ਸਤ ਗੁਰ ਮੈਨੋ ਏਕ ਦਿਖਾਇਆ ਮੇਰਾ ਪ੍ਰਭ ਮੌਲਿਆ ਸਾਤ ਬਸੰਤ ਇਹ ਮਨ ਮੌਲਿਆ ਗਾਏ ਗੋਣ ਗੋਬਿੰਦ ਰਹਾਉ ਗੁਰ ਪੁੱਛੋ ਤੂੰ ਕਰਹੁ ਵਿਚਾਰ ਤਾ ਪ੍ਰਭ ਸਾਚੇ ਲੱਗੇ ਪਿਆਰ ਆਪ ਛੋੜ ਹੋਇ ਦਾਸਤ ਪਾਏ ਜੀ ਆਪ ਛੋੜ ਇਥੇ ਵਿਸਰਾਮ ਹੋਇ ਦਾਸਤ ਪਾਏ ਤਉ ਜਗ ਜੀਵਨ ਵਸੈ ਮਨ ਆਏ ਭਗਤ ਕਰੇ ਸਦ ਵੇਖੈ ਹਜੂਰ ਮੇਰਾ ਪ੍ਰਭ ਸਾਧ ਰਹਾ ਭਾਰਪੂਰ ਇਸ ਭਗਤੀ ਕਾ ਕੋਈ ਜਾਣੈ ਪਿਉ ਸਭ ਮੇਰਾ ਸਭ ਮੇਰਾ ਪ੍ਰਭ ਸਭ ਮੇਰਾ ਇਥੇ ਵਿਸਰਾਮ ਹੈ ਪ੍ਰਭ ਆਤਮ ਦੇਉ ਇਹ ਪਾਠ ਸਤ ਮੇਰਾ ਪ੍ਰਭ ਆਤਮ ਦੇਉ ਪ੍ਰਭ ਆਤਮ ਨਹੀਂ ਕਹਿਣਾ ਪ੍ਰਭ ਆਤਮ ਦੇਉ ਦੂਤਾ ਪਾਠ ਹੈ ਉਹ ਸੰਬੰਧ ਕਰ ਸਭ ਮੇਰਾ ਪ੍ਰਭ ਆਤਮਦੇਵ ਆਪੇ ਸਤਗੁਰ ਮੇਲ ਮਿਲਾਏ ਜਗ ਜੀਵਨ ਸੋ ਆਪ ਚੇਤ ਲਾਏ ਮਨ ਤਨ ਹਰਿਆ ਸਹਿਜ ਸੁਭਾਏ ਨਾਨਕ ਨਾਮ ਰਹਿ ਲਿਵ ਲਾਏ ਬਸੰਤ ਮਹੱਲਾ ਤੀਜਾ ਨਾਨਕ ਪਾਤਸ਼ਾਹ ਵਿਸਰਾਮ ਭਗਤ ਵਸ਼ਲ ਹਾਰ ਵਸੈ ਮਨ ਆਇ ਗੁਰ ਕਿਰਪਾ ਤੇ ਸਹਿਜ ਸੁਭਾਈ ਭਗਤ ਕਰੇ ਵਿੱਚੋ ਆਪ ਖੋਇ ਤਾਬ ਹੀ ਸਾਚ ਮਿਲਾਵਾ ਹੋਇ ਭਗਤ ਸੋਹ ਹੈ ਸਦਾ ਭਗਤ ਸੋਹ ਹੈ ਸਦਾ ਹਰ ਪ੍ਰਭ ਦਵਾਰ ਗੁਰ ਕਾਹੇਤ ਸੱਚ ਪ੍ਰੇਮ ਪਿਆਰ ਰਹਾਉ ਭਗਤ ਕਰੇ ਸੋ ਜਨ ਨਿਰਮਲ ਹੋਏ ਗੁਰਬਦ ਦੀ ਵਿੱਚੋ ਹੋਮੈ ਖੋਏ ਹਰ ਜੀਵ ਆਪ ਵਸੈ ਮਨ ਆਈ ਸਦਾ ਸ਼ਾਂਤ ਸੁਖ ਸਹਿਜ ਸਮਾਈ ਸਾਚ ਰਤੇ ਤੈਨ ਸਾਦ ਬਸੰਤ ਤੇਨ ਨੰਨੇ ਦੇ ਹਲੰਤ ਹੈਗਾ ਪ੍ਰਾਤਮ ਸ੍ਰੂਪਾਂ ਚ ਪੁਥੀਆਂ ਚ ਨਹੀਂ ਛਪਿਆ ਹੈ ਪਰ ਹਲੰਤ ਹੈ ਸਾਚ ਰਤੇ ਤੈਨ ਸਾਦ ਬਸੰਤ ਸਾਚ ਰਤੇ ਤੈਨ ਸਾਦ ਬਸੰਤ ਮਾਨ ਤਨ ਹਰਿਆ ਰਵ ਗੁਣ ਗੋਵਿੰਦ ਹਾਂ ਗੋਵਿੰਦ ਊਂਕੜ ਨਾਲ ਬੋਲਣਾ ਬੇਨ ਨਾ ਆਵੈ ਸੂਕਾ ਸੰਸਾਰ ਅਗਨ ਤ੍ਰਿਸ਼ਨਾ ਜਲੇ ਵਾਰੋ-ਵਾਰ ਨਾ ਹੀ ਵਿਸਰਾਮ ਜਲੇ ਪਦਤੀ ਲਾਉਣਾ ਹੈ ਅਗਨ ਤ੍ਰਿਸ਼ਨਾ ਜਲੇ ਵਾਰੋ-ਵਾਰ ਸੋਈ ਕਰੇ ਜੇ ਹਰ ਜੀਵ ਭਾਵੈ ਸਦਾ ਸੁਖ ਸਰੀਰ ਸਰੀਰ ਇਹਾਰੇ ਪੂਰੇ ਬੋਲਨੇ ਕਈ ਵਾਰ ਸਰੀਰ ਬੋਲਿਆ ਜਾਂਦਾ ਸਰੀਰ ਸਦਾ ਸੁਖ ਸਰੀਰ ਭਾਣਾ ਚਿੱਤ ਲਾਵੇ ਆਪਣਾ ਤਰਵ ਸੇਵੀ ਸਹਜ ਸੁਭਾਈ ਨਾਨਕ ਨਾਮ ਵਸੈ ਮਨ ਆਏ ਬਸੰਤ ਮਹੱਲਾ ਤੀਜਾ ਮਾਇਆ ਮੋਹ ਸ਼ਬਦ ਜਲਾਏ ਮਾਨ ਤਨ ਹਰਿਆ ਸਤਗੁਰ ਭਾਏ ਸਫਲਿਓ ਬਿਰਖ ਹਾਰ ਕੈ ਦੁਆਰ ਸਾਚੀ ਬਾਣੀ ਨਾਮ ਪਿਆਰ ਏ ਮਨ ਹਰਿਆ ਸਹਿਜ ਸੁਭਾਈ ਸਚ ਫਲ ਲਾਗੈ ਸਤਿਗੁਰ ਭਾਏ ਰਹਾਉ ਆਪੇ 니ੜੈ ਆਪੇ ਦੂਰ ਗੁਰ ਕੈ ਸ਼ਬਦ ویکھੈ ਸਾਧ ਹਜੂਰ ਛਾਵ ਕਣੀ ਪੂਲੀ ਬਨਰਾਏ ਗੁਰਮੁਖ ਵਿਗਸੈ ਸਹਜ ਸੁਭਾਏ ਆਨ ਦਿਨ ਕੀਰਤਨ ਕਰਹਿ ਦਿਨ ਰਾਤ ਸਤਗੁਰ ਗਵਾਈ ਵਿਚਹੁ ਝੂਠ ਭ੍ਰਾਂਤ ਇਹ ਸਤਗੁਰ ਗਵਾਈ ਇੱਥੇ ਵਿਸਰਾਮ ਲਾਉਣਾ ਵਿਚਹੁ ਝੂਠ ਭ੍ਰਾਂਤ ਪਰ ਪੰਚ ਵੇਖ ਰਹਿਆ ਵਿਸਮਾਦ ਗੁਰਮੁਖ ਪਾਈਐ ਨਾਮ ਪ੍ਰਸਾਦ ਆਪੇ ਕਰਤਾ ਸਭ ਰਸ ਭੋਗ ਜੋ ਕਿਛ ਕਰੇ ਸੋਈ ਪਰ ਹੋਗ ਵੱਡਾ ਦਾਤਾ ਤੇਲ ਨਾ ਤਮਾਏ ਨਾਨਕ ਮਿਲੀਐ ਸਬਦ ਕਮਾਏ ਨਾਨਕ ਪਦ ਤੇ ਵਿਸਰਾਮ ਹੈ ਬਸੰਤ ਮਹੱਲਾ ਤੀਜਾ ਪੂਰਾ ਭਾਗ ਸੱਚ ਕਾਰ ਕਮਾਵੇ ਏਕੋ ਚੇਤਾ ਫਿਰ ਜੁਨ ਨ ਆਵੇ ਸਫਲ ਜਨਮ ਇਸ ਜਗ ਮਹਿ ਆਇਆ ਸਾਚ ਨਾਮ ਸਹਿਜ ਸਮਾਇਆ ਗੁਰਮੁਖ ਕਾਰ ਕਰਹੁ ਲੇਵ ਲਾਇ ਹਰ ਨਾਮ ਸੇਵਹੁ ਵਿਚੋ ਆਪ ਗਵਾਈ ਰਹਾਉ ਤਿਸ ਜਨ ਕੀ ਹੈ ਸਾਚੀ ਬਾਣੀ ਗੁਰ ਕੈ ਸਬਦ ਜਗ ਮਾਹਿਸਮਾਣੀ ਚਉ ਜੋਗ ਪਸਰੀ ਸਾਚੀ ਸੋਏ ਨਾਮ ਰਤਾ ਜਨ ਪ੍ਰਗਟ ਹੋਏ ਇੱਕ ਸਾਚਾ ਸ਼ਬਦ ਰਹੇ ਲੇਵ ਲਾਇ ਰਹੇ ਪਾਠ ਹੈ ਕਈ ਸਰੂਪਾਂ ਚ ਰਹਿ ਵੀ ਆਇਆ ਹੈ ਪਰ ਰਹੇ ਪਾਠ ਰਹੇ ਲੇਵ ਲਾਇ ਇੱਕ ਸਾਚਾ ਸ਼ਬਦ ਰਹੇ ਲੇਵ ਲਾਇ ਸੇ ਜਨ ਸਾਚੇ ਸਾਚੇ ਪਾਏ ਸਾਚ ਧਿਆਇਨ ਦੇਖ ਹਜੂਰ संत जना की पाग पंकज धूर एको करता अवर ना कोए गुर सबदी मेलावा होए जेन सच सेविया तिन रस पाया नानक सहजे नाम समाया बसंत मोहल्ला तीसरा भगत करह जान ਦੇਖ ਹਜੂਰ ਹਾਂਜੀ ਜਨਪਦ ਤੇ ਵਿਸਰਾਮ ਲਾਉਣਾ ਹੈ ਭਗਤ ਕਰਹਿ ਜਨ ਦੇਖ ਹਜੂਰ ਸੰਤ ਜਨ ਕੀ ਪਾਗ ਪੰਕਜ ਧੂਰ ਹਾਰ ਛੇਤੀ ਸਾਧ ਰਹਿ ਲੇਵ ਲਾਏ ਪੂਰੇ ਸਤ ਗੁਰ ਦੀਆ 부ਝਾਏ ਦਾਸਾ ਕਾ ਦਾਸ ਵਿਰਲਾ ਕੋਈ ਹੋਏ ਊਤਮ ਪਦਵੀ ਪਾਵੈ ਸੋਇ ਰਹਾਉ ਇਕੋ ਸੇਵ ਅਵਰ ਨ ਕੋਇ ਜੇ ਤਸੇਵੈ ਸਦਾ ਸੁਖ ਹੋਇ ਨਾ ਊਹ ਮਰੈ ਨ ਆਵੈ ਜਾਇ ਤਿਸ ਬਿਨ ਅਵਰ ਸੇਵੀ ਕਿਉ ਮਾਇ ਤਿਸ ਬਿਨ ਤਿਵਿਸਰਾਮ ਸੇ ਜਾਣ ਸਾਚੇ ਜਿਨੀ ਸਾਚ ਪਛਾਣਿਆ ਆਪ ਮਾਰ ਸਹਜੇ ਨਾਮ ਸਮਾਨਿਆ ਗੁਰਮੁਖ ਨਾਮ ਗੁਰਮੁਖ ਗੁਰਮੁਖ ਨਾਮ ਪ੍ਰਾਪਤ ਹੋਏ ਨਾਨ ਨਿਰਮਲ ਨਿਰਮਲ ਸਤਿ ਸੋਏ ਜਿਨ ਗਿਆਨ ਕੀਆ ਤਿਸ ਹਰ ਤੂ ਜਾਣ ਸਤਿ ਸ਼ਬਦ ਪ੍ਰਭ ਏਕ ਸਿਆਨ ਹਰ ਰਸ ਚਾਖੈ ਤਾਂ ਸੁਧ ਹੋਏ ਨਾਨਕ ਨਾਮ ਰਤੇ ਸਤਿ ਸੋਏ ਨਾਨਕ ਨਾਮ ਰਤੇ ਸੱਚ ਸੋਏ ਬਸੰਤ ਮਹੱਲਾ ਤੀਜਾ ਨਾਮ ਰਤੇ ਕੁਲਾਂ ਕਾ ਕਰਹੇ ਉਧਾਰ ਨਾਮ ਰਤੇ ਕੁਲਾਂ ਕਾ ਕਰਹੇ ਉਧਾਰ ਸਾਚੀ ਬਾਣੀ ਨਾਮ ਪਿਆਰ ਮਨ ਮੁਖ ਭੂਲੇ ਕਾਹੇ ਆਏ ਨਾ ਮੋਹ ਭੂਲੇ ਜਨਮ ਗਵਾਏ ਜੀਵਤ ਮਰੈ ਮਰ ਮਰਨ ਸਵਾਰੈ ਜੀਵਤ ਮਰੈ ਮਰ ਮਰਨ ਸਵਾਰ ਹੈ ਗੁਰ ਕੈ ਸ਼ਬਦ ਸਾਚ ਓਰ ਧਾਰੈ ਰਹਾਉ ਗੁਰਮੁਖ ਸੱਚ ਭੋਜਨ ਕੋਇ ਤਸਰੀਰਾ ਗੁਰਮੁਖ ਸੱਚ ਭੋਜਨ ਕੋਇ ਤਸਰੀਰਾ ਭੋਜਨ ਪਦ ਤੇ ਲੋਕ ਸ੍ਰਮ ਮਨ ਨਿਰਮਲ ਸਾਧ ਗੁਣੀ ਗਹੀਰਾ ਜੰਮੈ ਮਰੈ ਨਾ ਆਵੈ ਜਾਇ ਗੁਰ ਪ੍ਰਸਾਦੀ ਸਾਚ ਸਮਾਇ ਸਾਚਾ ਸੇਵਹੁ ਸਾਜ ਪਛਾਨੈ ਗੁਰ ਕੈ ਸਬਦ ਹਰਿ ਦਰ ਮੀਸਾਨੈ ਧਾਰ ਸਾਚੈ ਸਚ ਸੋਭਾ ਹੋਈ ਨਿਜ ਘਰ ਵਾਸਾ ਪਾਵੈ ਸੋਈ ਆਪ ਅਭੁੱਲ ਸਚਾ ਸੱਜ ਸੋਈ ਹੋਰ ਸਭ ਭੂਲਾ ਹੈ ਦੂਜੈ ਪਾਤ ਖੋਇ ਹੋਰ ਸਭ ਭੂਲਾ ਹੈ ਦੂਜੈ ਪਾਤ ਖੋਇ ਸਾਚਾ ਸੇਵਹੁ ਸਾਚੀ ਬਾਣੀ ਨਾਨਕ ਨਾਮੇ ਸਾਚ ਸਮਾਣੀ